ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਹੋਰ ਸੁਣਾਓ ਨਵੀਆਂ ਤਾਜ਼ੀਆਂ ਬਈਆਂ ਪੁਰਾਣੀਆਂ? ਤੇ ਇੱਥੇ ਮੋਰ ਨੇ ਸਟੇਜ ਲਾਈ, ਤੁਹਾਨੂੰ ਵਿਖਾਉਣਾ, ਵੇਖਿਓ। ਮੋਰ ਬੈਠਾ ਮੋਟਰਸਾਈਕਲ ਤੇ ਚੜ੍ਹ ਕੇ ਤੇ ਤੁਹਾਨੂੰ ਦਿਖਾਉਣਾ ਇਹ ਕਿੱਦਾਂ ਬੈਠਾ ਟੌਰ ਨਾਲ ਜਵਾਨ ਨਹੀਂ। ਇਹ ਵੇਲੇ ਆ ਜਾਂਦਾ, ਉਹਨੂੰ ਪਤਾ ਵੀ ਰੋਟੀ ਪੈ ਜਾਣੀ, ਇਹ ਵੇਲੇ ਆਉਂਦਾ ਰੋਜ਼ ਹੀ। ਰੋਟੀ ਰਾਟੀ ਖਾ ਕੇ ਫੇਰ ਇਹਨੇ ਜਾਣਾ ਹੁੰਦਾ। ਇੱਧਰ ਮੋਰ ਬਾਦਸ਼ਾਹ, ਮੋਰ ਬਾਦਸ਼ਾਹ ਨੇ ਮੋਟਰਸਾਈਕਲ ਤੇ ਚੜ੍ਹ ਕੇ ਬੈਠੇ ਆ। ਇਹ ਰੋਜ਼ ਇਹ ਵੇਲੇ ਆ ਜਾਂਦਾ ਰੋਟੀ ਖਾਣ। ਹੁਣ ਰੋਟੀ ਪਾ ਨੂੰ
ਪਾਉਣੀ।
ਇਹਨੂੰ ਪਤਾ ਇਹ ਵੇਲੇ ਰੋਟੀ ਮਿਲ ਜਾਣੀ ਤੇ ਇਹ ਵੇਲੇ ਆ ਜਾਂਦਾ। ਕਦੇ ਮੰਨੋ ਪਾ ਦਿੰਦੀ, ਕਦੇ ਸੁਮਨ, ਕਦੇ ਸਮਰੀਤ।
ਆ ਆ ਆ ਆ। ਆ ਆ ਆ। ਉਹ ਉਧਰ ਮੋਰ, ਓਏ ਓਏ ਮੋਰ।
ਜਾਨਵਰ ਨੂੰ ਵੀ ਪਤਾ ਹੁੰਦਾ ਵੀ ਮੈਨੂੰ ਕਿੱਥੋਂ ਰੋਟੀ ਮਿਲਣੀ ਆ ਤੇ ਕਿੱਥੋਂ ਨਹੀਂ।
ਨੀ ਕਿੰਨਾ ਸੋਹਣਾ ਮੋਰ ਆਇਆ ਈ ਓ।
ਮੇਰੇ ਕੋਲ ਡਰਦਾ ਥੋੜ੍ਹਾ ਜਿਹਾ, ਇਹਨਾਂ ਕੋਲ ਨਹੀਂ ਡਰਦਾ।
ਉਹ ਸ਼ੁਭਦੀਪ ਛਾਲ ਮਾਰਨ ਡਿਆ ਜਾਣ ਨੂੰ।
ਸ਼ੁਭਦੀਪ ਨੂੰ ਬਿਠਾ ਦੇ ਉੱਤੇ,
ਸ਼ੁਭਦੀਪ ਫੜਨਾ
ਸ਼ੁਭਦੀਪ ਨੂੰ ਬਿਠਾ ਦੇ ਉੱਤੇ।
ਜਾਣਾ ਨਹੀਂ ਭਲਾ ਫੁਲਕਾ ਲੈਣ, ਫੁਲਕਾ ਲੈਣ ਜਾਣਾ ਹੀ ਸਾਡੇ ਕੋਲ।
ਬਹੁਤ ਸੋਹਣਾ ਲੱਗਦਾ। ਲੋਕੀ ਚਿੜੀਆ ਘਰ 'ਚ ਜਾਂਦੇ ਮੋਰ ਵੇਖਣ ਨੂੰ, ਸਾਡੇ ਇੱਥੇ ਆ ਜਾਂਦੇ ਹੈਂ।
ਹਾਂ, ਵਾਧੂ।
ਇਹਨਾਂ ਨੇ ਘਰ ਮੱਲੇ ਆ, ਇੱਕ ਜਿੱਦਾਂ ਇਹਨੇ ਇਹ ਮੱਲਿਆ, ਇੱਕ ਨੇ ਉਹ ਘਰ ਮੱਲਿਆ ਉੱਥੇ ਜਾਣਾ, ਇੱਕ ਨੇ ਉਹ ਮੱਲਿਆ ਇੱਧਰ, ਇੱਧਰ ਵਾਲਾ।
ਨਹੀਂ। ਆਹੋ, ਤਿੰਨ ਮੋਰ ਆ, ਤਿੰਨਾਂ ਨੇ ਘਰ ਅਲੱਗ ਅਲੱਗ ਮੱਲੇ।
ਇਹਨਾਂ ਘਰ ਮੱਲੇ ਹੁੰਦੇ, ਤਿੰਨ ਹੀ ਨਹੀਂ ਗੇ, ਉਹ ਹੋਰ ਅਗਲੇ ਘਰਾਂ 'ਚ ਵੀ ਜਾਂਦੇ ਆ, ਉੱਥੇ ਬੈਠੇ ਹੁੰਦੇ।
ਆਹੋ। ਆਹ ਤੇ ਪੱਕਾ ਹੁੰਦਾ ਹੁੰਦਾ ਸਵੇਰੇ ਵੀ ਤੇ ਸ਼ਾਮਾਂ ਨੂੰ।
ਇਹ ਯਾਰੀ ਪਾਲੀ ਆ ਨਾ ਇਹਨਾਂ ਨੇ, ਆਪਣੇ ਆਪਣੇ ਘਰਾਂ 'ਚ ਯਾਰੀ ਪਾਈ ਆ ਵੀ ਕਿੱਥੋਂ ਕਿੱਥੋਂ ਰੋਟੀ ਮਿਲਣੀ ਆ, ਅਸੀਂ ਉੱਥੇ ਉੱਥੇ ਜਾਣਾ।
ਹਮ। ਸੱਚੀ ਗੱਲ ਆ, ਦੂਜੇ ਥਾਂ ਜਾਣ ਤੇ ਡਰ ਜਾਂਦੇ ਆ ਇਹ।
ਹੂੰ।
ਹੁਣ ਵੇਖੋ ਕਿੱਦਾਂ ਰਮਾਨ ਨਾਲ ਖਾਈ ਜਾਂਦੇ।
ਹੁਣ ਪਤਾ ਵੀ ਇੱਥੋਂ ਰੋਟੀ ਮਿਲਣੀ ਮੈਨੂੰ, ਡਰਦਾ ਨਹੀਂ ਆ। ਬੇਗਾਨਾ ਬੰਦਾ ਆਏ ਫੇਰ ਡਰ ਜਾਂਦਾ, ਮੇਰੇ ਕੋਲ ਵੀ ਡਰਦਾ ਜੇ।
ਓਏ ਮੋਰ ਮੋਰ, ਇਹਨੇ ਫੜਨਾ ਖਾਣਾ ਮੋਰ ਫੜੀਏ ਵਾ।
ਹੁਣ ਕਿਉਂਕਿ ਵਿਚਾਰਿਆਂ ਦਾ ਸੌਣ ਦਾ ਟਾਈਮ ਹੋ ਗਿਆ ਵਾ, ਇਹਨਾਂ ਰੋਟੀ ਰਾਟੀ ਖਾ ਕੇ ਤੇ ਆਪਣੇ ਚੜ੍ਹ ਜਾਣਾ ਉਹ ਦਰਖਤ 'ਤੇ ਜਾ ਕੇ।
ਉਹਦਾ ਜਾਨਵਰਾਂ ਨੂੰ ਚਾਹੀਦਾ ਕੋਈ ਨਾ ਕੋਈ ਪਾਉਣਾ, ਬਾਹਰ ਹੈ ਨਹੀਂ ਨਾ ਕੁਛ ਵੀ ਖਾਣ ਨੂੰ ਵਿਚਾਰਿਆਂ ਦੇ।
ਪਾਉਣਾ ਚਾਹੀਦਾ ਕਿ
ਆ ਆ ਆ ਆ।
ਆ ਜਾ ਆ ਜਾ, ਕੁਛ ਨਹੀਂ ਕਹਿੰਦੇ, ਖਾ ਲਾ ਰੋਟੀ ਤੂੰ।
ਆ ਆ ਆ ਆ। ਹਮ, ਕਿੰਨਾ ਸੋਹਣਾ ਡਰਨ ਡਰਨ ਡਿਆ ਈ।
ਸੁਮਨ ਦਾ ਵਾਕਬ ਹੋ ਗਿਆ ਉਦਾਂ। ਮੈਂ ਤੇਰਾ ਹੀ ਵਾਕਬ ਹੋ ਗਿਆ।
ਆਹੋ। ਪਤਾ ਰੋਟੀ ਮਿਲਦੀ ਸਵੇਰੇ ਵੀ ਮਿਲਦੀ, ਸ਼ਾਮਾਂ ਨੂੰ ਵੀ ਮਿਲਦੀ।
ਖਾਲਾ, ਮੈਂ ਪਿੱਛੇ ਚੱਲ ਜਾਣੀ, ਖਾਲਾ ਉਹ ਖਾਲਾ ਨਾ।
ਖਾਲਾ ਖਾਲਾ।
ਉਹ ਨਾ ਰਾਦਾ ਫੜਨ ਲੱਗੇ। ਆ ਆ ਆ ਆ ਆ
ਸਿੱਖ ਲੱਕ ਲਹਿਰੀ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ।
ਆ ਆ ਆ ਆ ਆ ਆ। ਏਦਾਂ ਕੁੱਕੜਾਂ ਨੂੰ ਲੋਕੀ ਆਵਾਜ਼ ਮਾਰ ਦਿੰਦੇ ਨਾ।
ਹੂੰ, ਤੂੰ ਤੇ ਕੁੱਕੜਾਂ ਵਾਂਗੂ ਡਈ ਆ, ਡਰਾ ਹੀ ਛੜਿਆ ਈ ਉਹਨੂੰ।
ਨਹੀਂ, ਉਹਨੂੰ ਏਦਾਂ ਹੀ ਆਵਾਜ਼ ਮਾਰੀ ਦੀ ਆ। ਉਹ ਗਿੱਜਾ ਵਾ ਆ ਜਾ, ਚੱਲ ਗਿਆ ਈ ਓ।
ਉਹਨੇ ਫੇਰ ਆ ਜਾਣਾ ਵਾ।
ਚਲ ਗਿਆ ਈ ਓ।
ਫੁੱਬਦੀਪ,
ਸ਼ੁਭਦੀਪ, ਮੋਰ ਵੇਖਿਆ ਪਹਿਲੇ ਦਿਨ ਅੱਜ?
ਫੁੱਬਦੀਪ, ਫੁੱਬ ਕੀ ਆਇਆ ਸੀ?
ਪਹਿਲੇ ਦਿਨ ਮੋਰ ਵੇਖਿਆ।
ਓਏ ਸ਼ੁੱਭੋ, ਸ਼ੁਭ ਕੀ ਆਇਆ ਸੀ?
ਸ਼ੁਭ,
ਮੋਰ ਆਇਆ ਸੀ? ਮੋਰ ਆਇਆ ਸੀ?
ਮੋਰ ਆਇਆ ਮੋਰ।
ਸ਼ੁਭਦੀਪ, ਸ਼ੁਭਦੀਪ ਮੋਰ ਤੇ ਚੜਨ ਨੂੰ ਫਿਰਨ ਡਿਆ।
ਹਾਂ, ਛਾਲਾਂ ਮਾਰਨ ਡਿਆ, ਮੈਨੂੰ ਤੇ ਉਧਰ ਨੂੰ ਫੜ।
ਆਹੋ, ਸ਼ੁਭ ਮੋਰ ਤੇ ਚੜਨਾ, ਝੂਟਾ ਲੈਣਾ ਮੋਰ ਤੇ।
ਥੋੜਾ ਜਿਹਾ ਸਿਆਣਾ ਹੋ ਗਿਆ ਨਾ, ਪੈਣ ਰਿੰਡ ਹੈ ਤੇ ਇਹਨੇ ਉਹਦੇ ਵੱਲ ਰਿੜ ਜਿਆ ਕਰਨਾ ਮੋਰ ਵੱਲ।
ਹੂੰ, ਉਹਨੇ ਤੇ ਕੀ ਕੀ ਤੂੰ ਡਰਾ ਹੀ ਛੜਿਆ ਉਹਨੂੰ।
ਆਹੇ, ਮੈਂ ਤਾਂ ਆਖਣ ਡਈ ਰੋਟੀ ਖਾ ਲੂਗਾ, ਮੈਂ ਪਰਾਂ ਨੂੰ ਚੱਲੀ ਤੇ ਉਹ ਡਰ ਗਿਆ।
ਤੂੰ ਖਲੋਤੀ ਰਹਿੰਦੀ ਫੇਰ ਨਹੀਂ ਡਰਨਾ ਉਹਨੇ।
ਹੂੰ।
ਉਹ ਇਸੇ ਕਰਕੇ ਡਰ ਗਿਆ, ਪਤਾ ਕੀ ਗੱਲ ਲੱਗੀ।
ਆਏ ਨਾ ਉਹਨੇ ਉਹ ਉੱਥੇ ਬਾਥਰੂਮ ਤੇ ਚੜ ਜਾਣਾ ਹੁੰਦਾ, ਫੇਰ ਆਊਗਾ ਖਾਣ।
ਹੂੰ, ਅਜੇ ਆਊਗਾ ਏਦਾਂ।
ਹਾਂ।
ਅਜੇ ਸੌਣ ਚ ਇਹਨਾਂ ਦਾ ਹੈਗਾ ਘੰਟਾ ਕੁ ਅਜੇ।
ਆਹੋ।
ਅਜੇ ਤੁਰਦੇ ਫਿਰਦੇ ਹੀ ਰਹਿਣਾ ਇਹਨਾਂ ਨੇ।
ਸੌਂਦੇ ਵੀ ਕਿੱਥੇ ਆ ਰੇ, ਲੇਟ ਹੀ ਸੌਣਾ, ਅੱਧੀ ਰਾਤ ਤੱਕ ਤੇ ਆਵਾਜ਼ਾਂ ਦਿੰਦੇ ਰਹਿੰਦੇ ਆ। ਹਾਂ ਮਾਂ ਕਰਦੇ ਰਹਿੰਦੇ।
ਸ਼ੁਭ, ਸ਼ੁਭ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸ਼ਬਦੀਪ।
ਸ਼ੁਭ ਸਤਿ ਸ਼੍ਰੀ ਅਕਾਲ ਬੁਲਾ ਦਿਓ। ਓ ਸ਼ੁਭ,
ਚੁੱਪ ਦੇ ਉਹ ਅੱਗੇ ਨੂੰ ਫਰਕ ਪਿਆ ਨਾ ਮੂੰਹ ਤੇ।
ਸਤਿ ਸ਼੍ਰੀ ਅਕਾਲ ਬੁਲਾ ਦਿਓ। ਯਾਰ ਕਾਹਦਾ?
ਆ ਮੂੰਹ ਤੇ।
ਹੂੰ, ਸ਼ੁਭ ਦੇ ਬੁੱਲ ਤੇ ਪਤਾ ਨਹੀਂ ਕੀ ਹੋ ਗਿਆ ਸੀਗਾ, ਹੁਣ ਉਹਦਾ ਫਰਕ ਪੈ ਗਿਆ, ਅੱਗੇ ਨਾਲੋਂ ਠੀਕ ਵਾ।
ਵੇਂਦਾ ਹੀ ਆ।
ਇੱਥੇ ਫੈਂਸੀ ਜਿਹੀ ਹੋ ਗਈ ਸੀ ਨਿੱਕੀ ਜਿਹੀ ਤੇ ਇਹਨੇ ਛਿੱਲ ਲਈ, ਉਹ ਵੱਧ ਗਿਆ ਪਾਣੀ ਲੱਗ ਲੱਗ ਕੇ।
ਹੂੰ।
ਇੱਧਰ ਸਾਡੇ ਮਾਸਟਰ ਸਾਹਿਬ ਅੱਜ ਛੁੱਟੀਆਂ ਦਾ ਆਨੰਦ ਮਾਣਦੇ ਹੋਏ।
ਬਿਲਕੁਲ ਜੀ ਬਿਲਕੁਲ।
ਬਾਕੀ ਸਾਰਾ ਟੱਬਰ ਬਾਬੇ ਤੇ ਗਿਆ।
ਮੈਂ ਮੈਚ ਵੇਖ ਕੇ ਆਇਆ ਇੰਡੀਆ ਤੇ ਪਿੰਡ ਲਾਈ ਸਕਰੀਨ ਲਾਈ ਹਾਕੀ ਦਾ।
ਕਿੱਥੇ? ਹਾਕੀ ਦਾ?
ਆ ਇੰਡੀਆ ਤੇ ਬ੍ਰਿਟੇਨ ਦਾ ਹੈ।
ਇੱਥੋਂ ਗਈ ਟੀਮ? ਟੀਮ ਗਈ ਇੱਥੋਂ?
ਨਹੀਂ, ਆਪਣੀ ਇੰਡੀਆ ਦੀ ਓਲੰਪਿਕ ਹੋਣੀ ਆ ਨਾ।
ਅੱਛਾ ਅੱਛਾ ਅੱਛਾ, ਵੱਡੀ ਸਕਰੀਨ ਲਾਈ।
ਆ ਹਾਕੀ ਦਾ ਸੀ, ਇੰਗਲੈਂਡ ਦਾ ਸੀ ਤੇ ਚਾਰ ਦੋ ਨਾਲ ਜਿੱਤਿਆ ਸ਼ੂਟ ਆਊਟ ਤੇ। ਸਾਡੇ ਦਸ ਖਿਡਾਰੀ ਖੇਡੇ, ਉਹਨਾਂ ਦੇ ਗਿਆਰਾਂ ਸੀ। ਸਾਡੇ ਨੂੰ ਰੈੱਡ ਕਾਰਡ ਮਿਲ ਗਿਆ ਸੀ ਇੱਕ ਪਹਿਲਾਂ ਹੀ।
ਹਾਂ।
ਵੀ ਵਰਲਡ ਦਾ ਮਤਲਬ ਦੁਨੀਆ ਦੇ ਵਿੱਚ ਇਤਿਹਾਸ ਦਾ ਪਹਿਲਾ ਮੈਚ ਆ ਵੀ ਇੱਕ ਪਾਸੇ ਗਿਆਰਾਂ ਖੇਡੇ ਤੇ ਇੱਕ ਪਾਸੇ ਦਸ ਖੇਡੇ ਤੇ ਮੈਚ ਜਿੱਤ ਗਿਆ ਇੰਡੀਆ, ਜਿੱਤ ਗਿਆ, ਸੈਮੀ ਫਾਈਨਲ 'ਚ ਪਹੁੰਚ ਗਏ।
ਅੱਛਾ, ਤੇ ਜਿੱਤ ਗਿਆ ਇੰਡੀਆ? ਫਿਰ ਮੁਬਾਰਕਾਂ ਬਣ ਗਈਆਂ, ਵਧਾਈ ਬਣ ਗਈ ਤੁਹਾਡੇ।
ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਤੁਹਾਡੇ ਵੱਲ ਵੀ ਬਹੁਤ ਮਜ਼ਾ ਆਇਆ ਪੂਰਾ।
ਹਾਂ।
ਹੂੰ, ਮੈਂ ਕਿਹਾ ਪਤਾ ਨੀ ਕਿੱਥੇ ਗਏ ਆ।
ਨਹੀਂ ਨਹੀਂ, ਸਕਰੀਨ ਲਾਈ ਵੱਡੀ।
ਪੌਣੇ ਕੁ ਦੋ ਵਜੇ ਗਏ ਸੀ ਤੁਸੀਂ?
ਆਹੋ, ਡੇਢ ਵਜੇ ਮੈਚ ਸ਼ੁਰੂ ਹੋਇਆ ਸੀ ਤੇ ਪਿੰਡ ਸਕਰੀਨ ਲਾਈ ਵੱਡਾ ਜਿੱਦਾਂ ਲਾਇਆ ਨੀ ਹੁੰਦਾ ਉਹ ਆਹੋ, ਉੱਥੇ ਲਾਇਆ, ਸਾਰਾ ਵੇਖਣ ਡੇ ਸਾਰੇ, ਬੜਾ ਮਜ਼ਾ ਆਇਆ।
ਅੱਛਾ ਅੱਛਾ। ਹੂੰ, ਠੀਕ ਠੀਕ ਆ। ਚਲੋ ਵਧੀਆ ਆ ਕੇ
ਪਰਮਾਤਮਾ ਕਰੇ ਆਪਾਂ ਫਾਈਨਲ ਜਿੱਤੀਏ, ਗੋਲਡ ਮੈਡਲ ਲਈਏ ਓਲੰਪਿਕ 'ਚ।
ਫਾਈਨਲ ਜਿੱਤੀਏ ਫਾਈਨਲ। ਆਹੋ ਆਹੋ, ਸਹੀ ਗੱਲ ਆ।
ਹਾਂ।
ਹੂੰ।
ਆ ਕੇ ਮੁੜ ਕੇ ਪੱਠੇ ਪਾਏ।
ਹੈਂ?
ਆਹੋ, ਪੱਠੇ ਪਾ ਕੇ।
ਅੱਛਾ ਅੱਛਾ, ਚਲੋ ਅਭੀ ਕਰਨੇ ਪੈਂਦੇ ਆ।
ਸਾਰੇ ਕੰਮ ਕਰਨੇ ਪੈਂਦੇ।
ਤੇ ਬਾਕੀ ਫੈਮਿਲੀ ਗਈ ਆ ਸਾਰੀ ਬਾਬੇ ਦੀਪ ਸਿੰਘ ਜੀ ਤੇ ਅੱਜ ਮੱਥਾ ਟੇਕਣ।
ਹਾਂਜੀ, ਸ਼ੁਭਦੀਪ ਥੋੜਾ ਸਿਆਣਾ ਹੋ ਗਿਆ ਨਾ, ਨਾਲੇ ਆ ਮੌਸਮ ਦਾ ਫਰਕ ਪੈ ਗਿਆ, ਫਿਰ ਆਪਾਂ ਵੀ ਜਾਣਾ ਮੱਥਾ ਟੇਕਣ।
ਹੂੰ।
ਸ਼ੁਭਦੀਪ ਜਾਣਾ ਨਾ ਬਾਬੇ ਦੇ ਮੱਥਾ ਟੇਕਣ? ਆਪਾਂ ਗਏ ਨਹੀਂ। ਸ਼ੁਭਦੀਪ
ਅੱਜ ਸਾਰੇ ਗਏ ਆ ਤੇ ਉਹਦੇ ਹੁਣੀ ਵੀ ਇੱਕ ਉਹਦੇ ਆ ਘਰ, ਮੈਂ, ਸੁਮਨ, ਸੁੱਭ ਤੇ ਵੀਰ
ਲੈ ਉੱਪਰ ਜੀ
ਤੇ ਫੁੱਫੜ ਜੀ। ਬਾਕੀ ਫੈਮਿਲੀ ਸਾਰੀ ਬਾਬੇ ਤੇ ਮੱਥਾ ਟੇਕਣ ਗਈ।
ਤਿੰਨ ਚਾਰ।
ਛੱਡ ਗਿਆ ਨੂੰ ਸਾਰੇ, ਛੱਡ ਕੇ ਚਲ ਗਿਆ ਨੂੰ।
ਹੈਂ?
ਹਮ
ਓਏ।
ਉਹਦੇ ਵੀ ਜਾਂਦਾ ਹੁੰਦਾ ਨਾ, ਅੱਜ ਨਹੀਂ ਗਿਆ।
ਆ ਮੈਂ ਸਕੂਲ ਦਾ ਕੰਮ ਕਰਨਾ।
ਅੱਜ ਜਾਣੇ ਜ਼ਿਆਦਾ ਹੋ ਗਏ ਤਾਂ ਨਹੀਂ ਗਿਆ।
ਨਹੀਂ, ਇਹ ਸਕੂਲ ਦਾ ਕੰਮ ਕਰਨਾ ਹੀ ਮੈਂ।
ਅੱਛਾ,
ਨਹੀਂ, ਇਹ ਛੱਡ ਛੱਡ ਕੇ ਜਾਂਦਾ ਵਾ ਐਤਵਾਰ।
ਹੂੰ, ਮੈਂ ਛੁੱਟੀ ਛੁੱਟੀ ਗਈ।
ਛੁੱਟੀ ਛੁੱਟੀ ਕਰਦਾ ਜਿੱਦਣ ਕੰਮ ਨਾ ਹੋਏ ਸਕੂਲ ਦਾ ਫੇਰ ਜਾ।
ਇਹ ਤੇ ਮੰਨੂ ਦੀ ਜਿੱਦਣ ਸਲਾਹ ਹੋਵੇ ਫਿਰ ਜਾਂਦੇ ਦੋਵੇਂ ਜਣੇ, ਹਨਾ ਉਹਦੇ।
ਹਮ
ਆਹੋ।
ਤੇ ਬੱਦਲ ਕਦੇ ਆ ਜਾਂਦਾ ਤੇ ਕਦੇ ਚੱਲ ਜਾਂਦਾ
ਇਹ ਗੋਬਿੰਦਪੁਰ ਪੈ ਗਿਆ ਮੀਂਹ।
ਤੇ ਟੇਕੇ ਪੈਣ ਨਹੀਂ ਡਿਆ। ਕਿੱਥੇ ਕਿੱਥੇ ਮੀਂਹ ਵਾਹਵਾ ਪੈਣ ਡਿਆ, ਦੱਸਿਓ ਹਾਂ ਭਲਾ। ਇੱਥੇ ਤੇ ਬਸ ਪੰਜ ਕੁ ਮਿੰਟ ਆਉਂਦਾ ਸਰਾਟਾ ਜਿਹਾ, ਮੁੜ ਕੇ ਆਉਂਦਾ ਤੇ ਬੜਾ ਬੱਦਲ ਤੇ ਚਾਅ ਚੜ੍ਹ ਜਾਂਦਾ ਵੀ ਬੱਦਲ ਆ ਗਿਆ, ਬੱਦਲ ਆ ਗਿਆ, ਤੇ ਜਾਣ ਲੱਗਿਆ ਵੀ ਨਹੀਂ ਪਤਾ ਲੱਗਦਾ, ਬਸ ਪੰਜ ਕੁ ਮਿੰਟ ਸਰਾਟਾ ਜਿਹਾ ਪਾ ਕੇ ਗਾਂਹ ਜਾਂਦਾ, ਹਨਾ।
ਨਹੀਂ, ਇੱਕ ਹੈਰਾਨਗੀ ਵਾਲੀ ਗੱਲ
ਕੀ?
ਆ ਜਿਹੜਾ ਕੀ ਕਹਿੰਦੇ ਜਿਹਨੂੰ ਟਾਈਫਾਇਡ ਬੁਖਾਰ ਹੈ, ਗਲੋ ਕੇ ਕੀ ਕਹਿੰਦੇ ਹੁੰਦੇ ਨਾ, ਰਿੰਨ ਕੇ ਪੀਦੀ ਆ, ਉਹਦੀਆਂ ਵੇਖੋ ਜੜਾਂ ਨਹੀਂ ਹੈਗੀਆਂ ਤੇ ਥੱਲੇ ਕੋਈ ਜੜ ਨਹੀਂ ਤੇ ਉੱਤੇ ਉਹ ਇੱਕ ਪੁੰਗਰੀ।
ਆਹੋ। ਆਹੋ, ਤੇ ਹੋਰ ਇਹ ਜਾਦੂ ਵਾਲੀ ਗਲੋ ਆ, ਇਹਦੀਆਂ ਜੜ੍ਹਾਂ ਨਾਲ ਨਹੀਂ, ਉੱਦਾਂ ਹੀ ਲੱਗ ਜਾਂਦੀ।
ਇੱਧਰ ਨੂੰ ਵੇਖੋ। ਹੈ, ਇਹ ਅੰਬ ਦੇ ਸਾਰੇ ਨਹੀਂ ਏਦਾਂ ਹੋ ਗਈ।
ਤੇ ਅੰਬ ਦੇ ਸਹਾਰੇ ਨਾਲ ਹੀ ਆ ਕਿ ਹੋਰ ਤੇਰੇ ਸਹਾਰੇ ਨਾਲ ਖਲੋਤੀ ਆ?
ਨਹੀਂ ਨਹੀਂ, ਖਲੋਣ ਦੀ ਗੱਲ ਨਹੀਂ, ਜਿੱਦਾਂ ਗਾੜੀ ਪੱਤੇ ਨਿਕਲਣ ਪੁੰਗਰੀ।
ਓਵੇ ਕਿੰਨੀਆਂ ਲਮਕੀਆਂ ਉਹਦੀਆਂ ਆਹ ਤਾਰਾਂ ਜੀਆਂ।
ਆਹੋ, ਕਹਿੰਦੇ ਉਦੋਂ ਇਹਦੇ ਨਾਲ ਸ਼ਰਤੀਆ ਵਾ ਬੁਖਾਰ ਲੱਥ ਜਾਂਦਾ ਇਹਦੇ ਨਾਲ।
ਅੱਛਾ ਵੈਦ ਜੀ, ਠੀਕ ਆ।
ਹਾਂਜੀ, ਤੇ ਮੈਂ ਤੇ ਵੇਖ ਕੇ ਹੈਰਾਨ ਹੋ ਗਈ ਕਿ ਕੋਈ ਕੋਈ ਜੜ ਹੀ ਨਹੀਂ ਹੈਗੀ ਤੇ ਉੱਤੇ ਕਿੱਦਾਂ ਪੁੰਗਰ ਗਈ।
ਵੈਦ ਜੀ ਗਰੰਟੀ ਚੁੱਕਦੇ ਵੀ ਹੋ ਜਾਂਦਾ ਸਹੀ?
ਹਾਂ, ਮੈਂ ਕਿਹੜਾ ਕਦੀ ਕੀਤਾ, ਸੁਣਿਆ ਹੀ ਆ ਮੈਂ ਵੀ।
ਹੈਂ? ਹੂੰ।
ਹਮ ਨਹੀਂ
ਵੈਦ ਨੂੰ ਪਤਾ ਪੁਤਾ ਕੱਖ ਵੀ ਨਹੀਂ ਆ, ਐਵੇਂ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰ ਲੈਂਦੀ ਇਹ ਵੀ।
ਨਹੀਂ।
ਉਹਦਾ ਸੁਣਿਆ ਮੈਂ ਵੀ ਆ ਵੀ ਇਹਦੇ ਨਾਲ ਬੁਖਾਰ ਟਾਈਫਾਇਡ ਜਿਹੜਾ ਹਟ ਜਾਂਦਾ ਵਾ, ਪਰ ਕਦੇ ਜਮਾ ਕੇ ਨਹੀਂ ਵੇਖਿਆ ਨੁਸਖਾ। ਰੱਬ ਚੜਾਵੇ ਵੀ ਨਾ, ਟਾਈਫਾਇਡ ਹੁੰਦਾ ਵੀ ਬੜਾ ਮਾੜਾ, ਇਹਦਾ ਸਰੀਰ ਨੂੰ ਲੈ ਕੇ ਬਹਿ ਜਾਂਦਾ। ਤੇ ਰੱਬ ਸਭ ਨੂੰ ਤੰਦਰੁਸਤੀ ਰੱਖੇ ਤੇ ਚੰਗੀ ਗੱਲ ਆ, ਬਿਮਾਰੀਆਂ ਤੋਂ ਦੂਰ ਹੀ ਬੰਦਾ ਰਵੇ ਨਾ, ਫੇਰ ਹੀ ਸੈੱਟ ਰਹਿੰਦਾ ਕੰਮ।
ਹਮ
ਨਹੀਂ ਤੇ ਇਹਦੇ ਅੱਜ ਕੱਲ੍ਹ ਤੇ ਪਤਾ ਨਹੀਂ ਲੱਗਣ ਡਿਆ ਕੀ ਬਣ ਡਿਆ ਸਰੀਰਾਂ 'ਚ, ਮਿੰਟ ਸਕਿੰਟ 'ਚ ਹੀ ਬੰਦਾ ਗਾਂਹ ਜਾਂਦਾ, ਗਾਂਹ ਮਤਲਬ ਤਾਂਹ ਜਾਂਦਾ।
ਤੇ ਇਹ ਕਰਕੇ ਤੰਦਰੁਸਤੀ ਮੰਗਿਆ ਕਰੋ ਰੱਬ ਕੋਲ, ਪੈਸਾ ਪੂਸਾ ਤੇ ਆਉਂਦਾ ਜਾਂਦਾ ਰਹਿੰਦਾ ਹੈ ਹੁਣ।
ਹਾਂਜੀ।
ਆਹੋ।
ਤੰਦਰੁਸਤੀ ਚਾਹੀਦੀ ਹੈ, ਪੈਸੇ ਪੂਸੇ ਤਾਂ ਏਦਾਂ ਹੀ ਕੰਮ ਚੱਲਦੇ ਰਹਿੰਦੇ ਹੁੰਦੇ।
ਹੂੰ।
ਇਹ ਤੇ ਜ਼ਿੰਦਗੀ ਹੈ, ਜ਼ਿੰਦਗੀ ਦੇ ਵਾਧੇ ਘਾਟੇ ਹੁੰਦੇ ਹੀ ਰਹਿੰਦੇ ਆ।
ਅੱਛਾ ਜੀ, ਸੁਣੋ ਅੱਜ ਤੈਨੂੰ ਗਿਆਨ ਦੀਆਂ ਗੱਲਾਂ ਸੁਣੋ ਫਿਰ।
ਹਾਂਜੀ। ਹਾਂਜੀ, ਮੈਂ ਕਦੀ ਨੀ ਗਿਆਨ ਦੀਆਂ ਗੱਲਾਂ ਦਿੱਤੀਆਂ ਸੁਣਾਈਆਂ, ਪਰ ਅੱਜ ਸੁਣਾ ਦਿੰਨੀ ਹਾਂ।
ਹਾਂ। ਜਿੱਦਾਂ ਦਾ ਗਿਆਨ ਜ਼ਰੂਰੀ ਹੈ ਕਿ ਪੈਸਾ?
ਗਿਆਨ।
ਹੈਂ ਉਹਦੇ ਗਿਆਨ ਜ਼ਰੂਰੀ ਹੈ ਕਿ ਪੈਸਾ ਬੰਦੇ ਕੋਲ?
ਗਿਆਨ।
ਗਿਆਨ।
ਹੈਂ?
ਗਿਆਨ।
ਪੈਸਾ।
ਗਿਆਨ।
ਗਿਆਨ ਹੋਏ ਬੰਦਾ ਪੈਸਾ ਕਮਾਊ।
ਪੈਸਾ ਭਲਾ ਕਿਉਂ?
ਹਮ।
ਪੈਸਾ ਨਹੀਂ ਕੋਈ ਦਿੰਦਾ, ਗਿਆਨ ਤੇ ਸਾਰੇ ਹੀ ਵੰਡਦੇ ਰਹਿੰਦੇ ਸਾਲੇ ਫਰੀ ਦਾ।
ਗਿਆਨ ਹੋਏ ਤੇ ਪੈਸਾ ਤੇ ਬੰਦਾ ਕਦੀ ਵੀ ਕਮਾ ਸਕਦਾ ਆ।
ਗਿਆਨ ਤੇ ਜਿਹੜਾ ਮਰਜ਼ੀ ਦੇ ਜਾਂਦਾ ਵੀ ਆਹ ਇੱਦਾਂ ਤੇ ਉੱਦਾਂ, ਪੈਸਾ ਹੀ ਨਹੀਂ ਕੋਈ ਦਿੰਦਾ।
ਹਮ।
ਪੈਸਾ ਜ਼ਰੂਰੀ ਹੈ ਕਿ ਗਿਆਨ ਆਉਂਦਾ ਆਉਂਦਾ ਹੀ ਰਹਿੰਦਾ ਵਾ। ਗਿਆਨ ਲੋਕੀ ਉੱਦਾਂ ਦੇ ਦਿੰਦੇ ਬਥੇਰਾ।
ਹਮ। ਚਲੋ ਫਿਰ ਇਹ 'ਚ ਅਸੀਂ ਗਲਤ ਹੋ ਗਏ।
ਆਹ ਤੁਸੀਂ ਗਲਤ, ਕਿਉਂਕਿ ਜਿਹੜੀਆਂ ਤੁਸੀਂ ਗੱਲਾਂ ਕਰਦੇ ਉਹ ਸਤਯੁੱਗ ਵਾਲੀਆਂ ਵੀ ਗਿਆਨ ਜ਼ਰੂਰੀ ਹੈ, ਇਹ ਕਲਯੁੱਗ ਆ।
ਫਿਰ ਇਹ 'ਚ ਗਲਤ ਹੋ ਗਏ ਇਹਦੇ 'ਚ। ਹਮ। ਅੱਛਾ।
ਆਹੋ।
ਠੀਕ ਹੈ ਜੀ।
ਤੇ ਕਲਯੁੱਗ 'ਚ ਪੈਸਾ ਪ੍ਰਧਾਨ ਆ।
ਹਮ। ਚਲੋ ਇਹ ਮੇਰੇ ਭੈਣ ਭਰਾਵਾਂ ਨੇ ਦੱਸ ਹੀ ਦੇਣਾ ਵੀ ਕੀ ਜ਼ਰੂਰੀ ਆ, ਗਿਆਨ ਜ਼ਰੂਰੀ ਆ ਕਿ ਪੈਸਾ ਜ਼ਰੂਰੀ ਆ।
ਭੈਣ ਭਰਾਵਾਂ ਨੂੰ ਵੀ ਪਤਾ ਹੀ ਆ, ਭੈਣ ਭਰਾ ਕਿਹੜੇ ਨਿਆਣੇ, ਉਹਨਾਂ ਨੂੰ ਵੀ ਪਤਾ ਵੀ ਦੁਨੀਆ 'ਚ ਵਿਚਰਨ ਡੇ ਆ, ਸਭ ਨੂੰ ਪਤਾ।
ਹਾਂ।
ਗਿਆਨ ਤੇ ਆਉਂਦਾ ਜਾਂਦਾ ਹੀ ਦੇ ਜਾਂਦਾ, ਫਰੀ ਦਾ ਗਿਆਨ ਤੇ ਬੜਾ ਵੰਡਦੇ ਲੋਕੀ, ਪੈਸਾ ਹੀ ਨਹੀਂ ਕੋਈ ਕਿਸੇ ਨੂੰ ਦਿੰਦਾ।
ਹਮ। ਪੈਸੇ ਨਹੀਂ ਦਿੰਦੇ ਨਹੀਂ ਹੈਗੀ।
ਮਹਿੰਗਾਈ ਤੇ ਹੋ ਗਈ, ਤੂੰ ਸਿਆਣੀ ਵੀ ਬੜੀ ਹੋ ਗਈ ਹੈ।
ਤੇ ਸਿਆਣੇ ਹੁੰਦਾ ਹੀ ਪੈਣਾ ਹੋਣਾ ਹੋਣਾ ਹੀ ਪੈਂਦਾ।
ਹੂੰ। ਚਲੋ।
ਸਿਆਣੇ ਹੋਵਾਂਗੇ ਤੇ ਸਰਨਾ, ਏਦਾਂ ਨਹੀਂ ਸਰਨਾ।
ਹੂੰ।
ਹਾਂਜੀ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫੇਰ ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਧੰਨਵਾਦ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।